ਸਰਕਾਰ ਨੇ ਨਾਅਰਾ ਦਿੱਤਾ ਮੱਕੀ ਦੀ ਬਿਜਾਈ ਕਰਨ ਦਾ, ਕਿਉਂਕਿ ਝੋਨੇ ਦੀ ਫਸਲ ਪਾਣੀ ਵੱਧ ਖਪਤ ਕਰਦੀ ਹੈ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਕਿਸਾਨਾਂ ਨੇ ਵੱਡੇ ਪੱਧਰ ਤੇ ਮੱਕੀ ਦੀ ਬਿਜਾਈ ਕੀਤੀ। ਮੈਂ ਹਾਂ ਇੱਕ ਅਜਿਹੇ ਏਰੀਏ ਦੇ ਵਿੱਚ ਜਿੱਥੇ ਕਿਸਾਨਾਂ ਨੇ ਵੱਡੇ ਪੱਧਰ ਤੇ ਮੱਕੀ ਦੀ ਬਿਜਾਈ ਕੀਤੀ ਹੈ ਤੇ ਇਹ ਏਰੀਆ ਹੈ ਕੰਢੀ ਦਾ ਏਰੀਆ ਤੇ ਇਹ ਪਿੰਡ ਹੈ ਭੂਪਨਗਰ, ਜਿੱਥੇ ਤੁਸੀਂ ਦੇਖ ਸਕਦੇ ਹੋ ਮੱਕੀ ਦੀ ਇਹ ਫਸਲ ਜਿਹੜੀ ਸੁੱਕ ਰਹੀ ਹੈ ਬਿਲਕੁਲ। ਤੇ ਇਹ ਸਿਰਫ ਇੱਕ ਪਿੰਡ ਦੀ ਕਹਾਣੀ ਨਹੀਂ, ਤਕਰੀਬਨ ਹਰੇਕ ਪਿੰਡ ਦੇ ਵਿੱਚ ਮੱਕੀ ਦੀ ਫਸਲ ਦਾ ਇਹੀ ਹਸ਼ਰ ਹੈ, ਇੰਨਾ ਮਾੜਾ ਹਸ਼ਰ ਹੈ ਤੇ ਕਿਸਾਨਾਂ ਦੇ ਜਿਹੜੇ ਖਰਚੇ ਵੀ ਪੂਰੇ ਨਹੀਂ ਹੋ ਰਹੇ। ਤੇ ਤਕਰੀਬਨ ਜੇਕਰ ਖਰਚੇ ਦੀ ਗੱਲ ਕਰੀਏ ਤਾਂ ਇੱਕ ਏਕੜ ਦੇ ਵਿੱਚ 12 ਤੋਂ ਲੈ ਕੇ 15,000 ਰੁਪਏ ਕਿਸਾਨਾਂ ਦਾ ਜਿਹੜਾ ਮੱਕੀ ਦੇ ਉੱਤੇ ਖਰਚਾ ਆ ਰਿਹਾ ਹੈ। ਤੇ ਕਿਸਾਨਾਂ ਕੋਲੋਂ ਇਸ ਦਾ ਮੀਂਹ ਦਾ ਦੂਜਾ ਬਦਲ ਜ਼ਮੀਨ ਹੇਠਲਾ ਪਾਣੀ ਸੀ, ਪਰ ਇੱਥੇ ਪਾਣੀ ਇੰਨੇ ਡੂੰਘੇ ਨੇ ਕਿ ਉਹਨਾਂ ਨੂੰ ਪਾਣੀ ਨੂੰ ਕੱਢਣ ਦੇ ਲਈ ਵੀ ਕਾਫੀ ਖਰਚਾ ਕਰਨਾ ਪੈ ਰਿਹਾ ਹੈ ਕਿਸਾਨ ਨੂੰ ਤੇ ਟਿਊਬਵੈੱਲ ਡੂੰਘੇ ਕਰਾਉਣੇ ਪੈ ਰਹੇ ਨੇ। ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਮੱਕੀ ਦੀ ਫਸਲ ਖਰਾਬ ਹੋਈ ਹੈ, ਉਹਨਾਂ ਨੂੰ ਕਾਫੀ ਨੁਕਸਾਨ ਹੋਇਆ। ਇਸ ਦੇ ਲਈ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਉਹਨਾਂ ਦੇ ਲਈ ਮੁਆਵਜ਼ੇ ਦਾ ਪ੍ਰਬੰਧ ਕਰੇ, ਇਸ ਇਲਾਕੇ ਦਾ ਦੌਰਾ ਕਰੇ, ਦੌਰਾ ਕਰਕੇ ਜਿਹੜਾ ਹੈ ਪੀੜਤ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸੁਖਵਿੰਦਰ ਸਿੰਘ, ABP ਸਾਂਝਾ, ਭੂਪਨਗਰ।